ਪੰਜਵੇਂ ਦਿਨ ਮਹੀਨੇ ਦੀ ਇੱਕ ਤਰੀਕ ਆਏ ਆਗੇ ਰਾਮਪੁਰਾ ਪਸ਼ੂ ਮੰਡੀ ਤੇ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਹਾੜੀ ਦਾ ਕਰਕੇ ਡੰਗਰ ਬਹੁਤ ਘੱਟ ਆਏ ਨੇ ਤੇ ਪਰ ਆਏ ਆ ਕਿਹੜੇ ਬਿਲਕੁਲ ਜ਼ਬਰਦਸਤ ਆਏ ਨੇ। ਬਣੇ ਰਹੋ MALWA VLOGGER YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ, ਤੇ ਬਣੇ ਰਹੋ MALWA VLOGGER YouTube channel ਨਾਲ। ਲੈ ਬਾਈ, ਦਸ ਕੁ ਦਿਨਾਂ ਦੀ ਕੱਚੀ ਹੈ ਤੇ ਬਹੁਤ ਸੁਨੱਖੀ ਮੱਝ ਹੈ ਤੇ ਤੋਰਾ ਤਾਰਾ ਕਰਾਉਂਦੇ ਆ ਚੈੱਕ। ਤੇ ਬਾਈ ਨੇ ਸ਼ਿੰਗਾਰੀ ਸ਼ਿੰਗੂਰੀ ਵੀ ਜਮਾ ਜ਼ਬਰਦਸਤ ਆ। ਆਰਡਰ ਆਰਡਰ ਕਰੋ ਚੈੱਕ। ਗੈਪ ਵਾਲਾ ਥਣ ਲੱਗਿਆ ਹੋਇਆ ਤੇ ਬਾ ਕਮਾਲ ਮੱਝ ਦਾ ਜਮਾ ਰੰਗ ਰੂਪ ਵੀ ਪੂਰਾ ਸਿਰਾ ਹੈਗਾ ਗੱਲ ਦਾ। ਤੇ ਆਰਡਰ ਦੇਖੋ ਤੇ ਫੇਸ ਤੇ ਕੁੰਡੇ ਸਿੰਗ ਤੇ ਸਾਰੀ ਡਿਟੇਲ ਪੁੱਛਦੇ ਆ ਬਾਈ ਤੋਂ ਵੀ ਕਿੰਨਾ ਦੁੱਧ ਪਿਛਲੀ ਵਾਰ ਕੱਢਿਆ।
ਤੇ ਲੈਨੇ ਆ ਬਾਈ ਤੋਂ ਡਿਟੇਲ ਪੁੱਛਦੇ ਆ। ਦੇਖੋ ਖਾਣਾ ਹਵਾਨਾ ਦੇਖੋ।
ਤੇ
ਕੀ ਹਾਲ ਆ ਬਾਈ? ਕਿਹੜਾ ਪਿੰਡ ਆ?
ਆਪਣਾ ਪਿੰਡ ਸੋਲਖੀ, ਜ਼ਿਲ੍ਹਾ ਰੋਪੜ ਹੈ ਜੀ।
ਜ਼ਿਲ੍ਹਾ ਰੋਪੜ ਆ, ਸੋਲਖਾ ਪਿੰਡ ਆ।
ਹਾਂਜੀ ਹਾਂਜੀ, ਸੋਲ ਹਾਂਜੀ, ਵਪਾਰ ਦਾ ਕੰਮ।
ਵਪਾਰ ਦਾ ਕੰਮ ਆਪਣਾ? ਕਿੰਨੇ ਕ ਪਸ਼ੂ ਹੁੰਦੇ ਆਪਣੇ ਕੋਲੇ?
ਪਸ਼ੂ ਹੁੰਦੇ ਜੀ ਆਪਣੇ ਸੱਤਰ ਅੱਸੀ ਪਸ਼ੂ ਅਵੇਲੇਬਲ ਹੁੰਦੇ ਜੀ।
ਅੱਛਾ, ਸੱਤਰ ਅੱਸੀ ਹੁੰਦੇ ਆ। ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ?
ਕਿਸੇ ਵੀ ਤਰ੍ਹਾਂ ਦਾ ਜੀ, ਗਾਂ ਲੈਣੀ, ਮੱਝ ਲੈਣੀ, ਕਿਸੇ ਵੀ।
ਠੀਕ ਆ, ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਨੇ ਗਾਂ ਜਾਂ ਮੱਝ ਲੈਣੀ ਹੈਗੀ, ਸੋਲਖਾ ਪਿੰਡ ਆ, ਸੋਲਖੇ, ਜ਼ਿਲ੍ਹਾ ਰੋਪੜ ਰਹਿ ਜਾਂਦਾ ਗਾ।
ਹਾਂਜੀ, ਸੋਲਖੇ, ਸੋਲਖੇ, ਜ਼ਿਲ੍ਹਾ ਰੋਪੜ।
ਸੱਤਰ ਅੱਸੀ ਪਸ਼ੂ ਬਾਈ ਕੋਲੇ ਅਵੇਲੇਬਲ ਹੁੰਦੇ ਹੈਗੇ ਹਰ ਵਕਤ। ਤੇ ਆਹ ਝੋਟੀ ਦੀ ਕੀ ਡਿਟੇਲ ਆ ਬਾਈ? ਕਿੰਨੇ ਸੂਏ ਸੂੰਦੇ ਨੇ?
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ
ਦੂਜੇ ਸੂਏ,
ਹਾਂਜੀ, ਦੰਦੋਂ ਹਲੇ ਛੇ ਦੰਦ ਹੈ ਜੀ।
ਛੇ ਦੰਦ।
ਛੇ ਦੰਦ ਆ ਮੂੰਹੋਂ।
ਹਾਂਜੀ,
ਠੀਕ ਆ। ਤੇ ਬਾਈ ਪਹਿਲੇ ਸੂਏ ਕਿੰਨਾ ਕੁ ਦੁੱਧ ਦਾ ਰਿਕਾਰਡ ਹੈਗਾ?
ਪਹਿਲੇ ਸੂਏ ਜੀ ਅਠਾਰਾਂ ਲੀਟਰ ਦਾ ਰਿਕਾਰਡ ਰਿਹਾ ਜੀ।
ਅਠਾਰਾਂ ਲੀਟਰ ਦਾ।
ਹਾਂਜੀ, ਹਲੇ ਇਹਨੂੰ ਦਿਨ ਵੀ ਤੇਰਾਂ ਤਰੀਕ ਨੂੰ ਨੇ ਪੂਰੇ
ਤੇਰਾਂ ਤਰੀਕ ਨੂੰ ਹਜੇ ਦਿਨ ਪੂਰੇ ਹੋਣਗੇ, ਮੰਨ ਲਾ ਵੀ ਇਹ ਤੇਰਾਂ ਦਿਨ ਪਏ ਆ।
ਪਏ ਆ ਜੀ। ਹਾਂਜੀ,
ਠੀਕ ਆ। ਲੈ ਵੀ ਅਠਾਰਾਂ ਕਿਲੋ ਦਾ ਪਹਿਲੇ ਸੂਏ ਬਾਈ ਕਹਿੰਦਾ ਰਿਕਾਰਡ ਰਿਹਾ ਇਹਦਾ। ਤੇ ਬਾਈ ਕੀ ਉਮੀਦ ਰਹੂ ਇਸ ਵਾਰ?
ਇਸ ਵਾਰ ਤਾਂ ਵੀਹ ਤੋਂ ਪਲੱਸ ਹੀ ਰਹੂਗੀ।
ਵੀਹ ਤੋਂ ਪਲੱਸ। ਹਾਂਜੀ। ਤੇ ਰੇਟ ਦੀ ਗੱਲ ਕਰੀਏ ਬਈ, ਰੇਟ ਕੀ ਰਹਿ ਗਿਆ?
ਰੇਟ ਇਹਦਾ ਚਾਰ ਲੱਖ ਕਰ ਦੇ ਟਮਾਟਰ,
ਚਾਰ ਲੱਖ ਮੁੱਲ ਕਰ ਦਿਓ, ਮਾਨਤਾਨ ਹੋ ਜੂ ਵਧੀਆ।
ਮਾਣ ਤਾਣ ਹੋ ਜੂਗਾ।
ਠੀਕ ਆ। ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਹੈਗਾ ਜੀ ਆਪਣਾ ਛਿਹੱਤਰ ਪੰਜ ਸੌ ਉਨੱਤੀ ਇਕੱਤੀ ਨੌ ਸੌ ਸਤਾਈ, ਇਕੱਤੀ ਨੌ ਸੌ ਸਤਾਈ,
ਛਿਹੱਤਰ ਪੰਜ ਸੌ ਉਨੱਤੀ ਇਕੱਤੀ ਨੌ ਸੌ ਸਤਾਈ। ਕੀ ਨਾਮ ਆਪਣਾ?
ਸਿਮਰਨ ਜੀ।
ਸਿਮਰਨ। ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣੀ ਝੋਟੀ ਆ, ਦੂਜੇ ਸੂਏ ਸੂਣਾ ਅਜੇ, ਤੇਰਾਂ ਤਰੀਕ ਨੂੰ ਜਿਹੜੇ ਦਿਨ ਪੂਰੇ ਹੋਣਗੇ।
ਠੀਕ।
ਲੈ ਵੀ ਜੇ ਕਿਸੇ ਭਰਾ ਨੇ ਟੌਪ ਦੀਆਂ ਝੋਟੀਆਂ ਖਰੀਦਣੀਆਂ।
ਆਪਾਂ ਜਦੋਂ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਆ, ਟੂਲ ਪਲਾਜ਼ਾ ਨਹੀਂ ਆਉਂਦਾ,
ਹੂੰ,
ਹਾਂ ਹਾਂ,
ਉੱਥੋਂ ਨਾਲ ਹੀ ਕਿਲੋਮੀਟਰ ਤੇ ਪਿੰਡ ਹੈ ਜੀ ਆਪਣਾ,
ਠੀਕ ਆ ਜੀ।
ਠੀਕ ਆ, ਠੀਕ
ਖੱਬੇ ਹੱਥ ਗੰਗੋਰ ਪਿੰਡ ਜੀ।
ਠੀਕ ਆ ਜੀ।
ਤੇ ਡੰਗਰ ਚੰਗੇ ਰੱਖਦਾ।
ਲੈ ਵੀ ਚੰਗੀਆਂ ਝੋਟੀਆਂ।
ਹਾਂਜੀ, ਘਰੇ ਵੀ ਝੋਟੀਆਂ ਆਪਣੇ ਕੋਲੇ ਦਸ ਬਾਰਾਂ ਹਰ ਵਕਤ ਹੁੰਦੀਆਂ ਹੀ ਹੁੰਦੀਆਂ ਜੀ।
ਠੀਕ ਆ।
ਅੱਛਾ ਜੀ, ਠੀਕ ਆ।
ਲੈ ਵੀ ਟੌਪ ਦੀਆਂ ਝੋਟੀਆਂ ਜੇ ਕਿਸੇ ਭਰਾ ਨੇ ਖਰੀਦਣੀਆਂ ਚੰਗੇ ਦੁੱਧ ਰਿਕਾਰਡ ਵਾਲੀਆਂ,
ਲਓ ਜੀ, ਆ ਲਓ ਜੀ।
ਗੱਡੀ ਬੋਲ ਜੀ ਪਾਈ।
ਤਾਂ ਬਾਈ ਨਾਲ ਤੁਸੀਂ ਜਿਹੜਾ ਸੰਪਰਕ।
ਤੇ ਇੱਕ ਆਹ ਨਗ ਵੀ ਆਪਣੇ ਕੋਲ ਹੀ ਹੈ।
ਬਹੁਤ ਸੋਹਣੀਆਂ ਝੋਟੀਆਂ ਟੌਪ ਦੀਆਂ।
ਆ ਲੈ, ਇਹਨੂੰ ਵੀ ਕਰਮ ਵਾਲੀ ਨੂੰ ਤੋਰ।
ਦੂਜੇ ਨੰਬਰ ਝੋਟੀ
ਲੈ, ਇੱਕ ਇਹਦੇ ਕੋਲ ਹੋਰ ਝੋਟੀ ਆ ਇਸੇ ਵੀਰ ਕੋਲੇ, ਤੇ ਇਹਦਾ ਵੀ ਤੋਰਾ ਤਾਰਾ ਕਰਾ ਕੇ ਚੈੱਕ ਨਾ ਦੱਸਦਾ ਤੁਹਾਨੂੰ ਵੀ ਕੀ ਰੇਟ 'ਚ। ਤੇ ਆ ਲਓ,
ਬਹੁਤ ਸੋਹਣਾ ਲੱਗਿਆ ਝੋਟੀ, ਚੰਗੇ ਦੁੱਧ ਰਿਕਾਰਡ ਦੀ ਮਾਲਕਣ ਲੱਗਦੀ ਹੈ ਜੀ।
ਤੇ ਆਰਡਰ ਬਹੁਤ ਚੰਗਾ ਲੱਗਿਆ ਹੋਇਆ, ਥਣ ਫਾਨਾ ਦੇ ਚੈੱਕ ਕਰ ਲਓ। ਤੇ ਮੁੱਠੀ ਥਣ ਗੈਪ ਵਾਲਾ ਤੇ ਕਰਮ ਵਾਲੀ ਤੇ ਆਰਡਰ ਚੰਗਾ ਲੱਗਿਆ ਹੋਇਆ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰੋ।
ਕੂਨੀ ਵਾਲੀ ਆ ਜੀ ਝੋਟੀ।
ਹੈ ਜੀ, ਹਾਂਜੀ,
ਆਹ ਮੇਨ ਗੱਲ ਦੇਖੋ, ਕੂਨੀ ਵਾਲੀ ਆ, ਚਾਹੇ ਬਾਂਹ ਤੱਕ ਦਿਓ ਜੀ, ਮੈਂ ਇਹਦੇ ਮੂੰਹ ਚ ਲਓ,
ਹਾਂ, ਠੰਡੀ ਸੀਲ ਆ ਯਾਰ।
ਬਾਹਲੀ ਜ਼ਿਆਦਾ ਕੂਨੀ ਆ ਜੀ। ਆ ਜਾ ਪੁੱਤ,
ਹਾਂ, ਠੰਡੀ ਸੀਲ ਇੰਨੀ ਆ।
ਠੰਡੀ ਸੀਲ ਝੋਟੀ ਆ ਗਈ ਤੇ ਲੈਂਦੇ ਆ ਡਿਟੇਲ ਬਾਈ ਤੋਂ ਇਹਦੇ ਬਾਰੇ, ਇਹਦਾ ਕੀ ਮਾਲ ਮੁੱਲ ਹੈਗਾ।
ਤੇ ਆ ਲੈ ਇਹਦੀ ਡਿਟੇਲ ਪੁੱਛ ਕੇ ਦੱਸਦੇ ਆ ਵੀ ਕਿੰਨੇ ਕੁ ਦਿਨ ਦੀ ਸੂਈ ਆ। ਤੇ ਇਹ ਕਰਮ ਵਾਲੀ ਸੂਈ ਕਿੰਨੇ ਕੁ ਦਿਨਾਂ ਦੀ ਆ ਬਾਈ?
ਇਹਨੂੰ ਨੌਵਾਂ ਦਿਨ ਆ ਜੀ ਅੱਜ ਸੂਈ ਨੂੰ, ਇਹਦੇ ਮਗਰ ਕੱਟਾ ਹੀ ਆ ਜੀ।
ਬੱਚਾ ਮਗਰ ਕੱਟਾ? ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੱਢੂਗੀ ਹੁਣ ਇਹ
ਇਹਦੇ ਥੱਲੇ ਬਾਈ ਕਿਲੋ ਦੁੱਧ ਤਿਆਰ ਆ ਜੀ ਇਸ ਟਾਈਮ ਨੈਟ ਜੀ।
ਇਸ ਵੇਲੇ?
ਦੂਜੇ ਸੂਏ ਕਿ ਤੀਜੇ?
ਬਾਈ ਲੀਟਰ ਦੁੱਧ ਤਿਆਰ।
ਇਹ ਦੂਜਾ ਸੂਆ, ਛੇ ਦੰਦ ਦੀ ਇਹ ਆ ਜੀ, ਪਿਓਰ ਹਰਿਆਣੇ ਦੀ ਆ ਜੀ।
ਛੇ ਦੰਦ ਦੀ ਹੈ
ਅੱਛਾ ਜੀ, ਤੇ ਹੁਣ ਇਹਦਾ ਕੀ?
ਹਾਂਜੀ ਹਾਂਜੀ। ਇਹਦਾ ਸਵਾ ਤਿੰਨ ਲੱਖ ਰੁਪਈਆ ਜੀ,
ਸਵਾ ਤਿੰਨ ਮੌਕੇ ਤੇ
ਮਾਨਤਾਨ ਕਰ ਦਿਆਂਗੇ ਜੀ।
ਮਾਂ ਤਨ ਹੋ ਜਾਊਗਾ। ਇੱਕ ਵਾਰੀ, ਅੱਛਾ, ਇੱਕ ਵਾਰੀ ਮੋਬਾਈਲ ਫੇਰ ਬੋਲ।
ਦੋ ਪਝੱਤਰ ਦੀ ਝੋਟੀ ਦੇ ਦਿਆਂਗੇ ਜੀ। ਬਿਆਸੀ ਛੇ ਸੌ ਅਠਤਾਲੀ ਜੀ, ਛਿਆਸੀ ਚਾਰ ਸੌ ਬਾਈ।
ਹਾਂ, ਠੀਕ ਹੈ। ਇਹ ਆ ਲਓ, ਇਹ ਨੰਬਰ ਹੈ।
ਲੈ ਵੀ ਇਹ ਬਾਈ ਦਾ ਨੰਬਰ ਆ, ਚੰਗੇ ਝੋਟੇ ਖਰੀਦਣਾ ਤੁਸੀਂ ਬਾਈ ਨਾਲ ਜਿਹੜਾ ਸੰਪਰਕ।
ਇਹ ਤਿੰਨੇ ਡੰਗਰੀ ਇਹਦੇ ਕੋਲ, ਇੱਕ ਉਹ ਤੇ ਦੋ ਪਰਾਂ ਖੜੀਆਂ ਫੁਲਕਾਰੀ ਵਾਲੀਆਂ ਤੇ ਇੱਕ ਇਹ ਮੱਝ। ਇਸੇ ਵੀਰ ਕੋਲੇ ਮੋਬਾਈਲ ਨੰਬਰ ਬੋਲਤਾ, ਸੰਪਰਕ ਕਰ ਲਿਓ ਕਿਹੜੇ ਵੀਰ ਨੂੰ ਚਾਹੀਦੇ ਹੁਣ।
ਹੁਣ ਬਾਈ ਰਹਿਣ ਤੇ ਬੰਨਾਂ ਨੂੰ ਪੁੱਛ।
ਦੀਪ ਕੋਲੇ ਨਾ ਡੰਗਰ ਨੇਗੇ ਚਾਰ ਪੰਜ, ਤੇ ਇਹਨਾਂ ਚੋਂ ਕੱਲੇ ਕੱਲੇ ਤੋਰ ਕੇ ਦਿਖਾਉਣਾਗਾ। ਲੈ ਵੀ ਮਿੱਤਰਾ, ਇੱਧਰ ਫਿਰ ਕਰ ਦਿਆਂਗੇ ਗੱਲ। ਹੁਣ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ। ਬਿਲਕੁਲ ਜ਼ਬਰਦਸਤ ਮੱਝ, ਚਾਰੇ ਥਣ ਤੇ ਚਾਰੇ ਗੈਪ ਵਾਲੇ, ਦੁੱਧਾਂ ਵਾਲੀਆਂ ਨਾੜਾਂ ਬਣੀਆਂ ਹੋਈਆਂ ਕਰਮ ਵਾਲੀ। ਤੇ ਸਾਰੀ ਡਿਟੇਲ ਲੈਵਾਂਗੇ ਵੀ ਫੇਸ ਫੂਸ ਕਰ ਲਓ ਇੱਕ ਵਾਰੀ ਚੈੱਕ। ਬੰਨ ਸੋਹਣਿਆ, ਫਿਰ ਆਪਾਂ ਕਰਦੇ ਹਾਂ ਇਹਦੀ ਜਾਣਕਾਰੀ ਲੈਣੀ ਆ ਵੀ ਕਿੰਨਾ ਦੁੱਧ ਤੇ ਕਿੰਨਾ ਆਰਡਰ ਉਡਰ। ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ ਜੀ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਸੱਦੂਵਾਲਾ ਜੀ, ਨਾਲ ਆਪਣੇ ਗੰਗੂਰਾ ਪਿੰਡ ਹੈ ਜੀ, ਮਹਿਲ ਕਲਾਂ ਏਰੀਆ ਜੀ।
ਅੱਛਾ, ਮਹਿਲ ਕਲਾਂ ਏਰੀਆ।
ਹਾਂਜੀ
ਹੁਣ ਇਹ ਕਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਤੇ ਕਿੰਨਵੇਂ ਸੂਏ ਤੇ ਕਿੰਨਾ ਮੁੱਲ?
ਹਾਂਜੀ ਹਾਂਜੀ। ਇਹਦਾ ਦੂਜਾ ਸੂਆ, ਚਾਰ ਦੰਦ ਹੈ ਜੀ ਇਹ, ਚਾਰ ਦੰਦ ਹੈ ਜੀ।
ਦੂਜਾ ਸੂਆ, ਚਾਰ ਦੰਦ ਹੈ ਜੀ। ਅੱਛਾ, ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਦੇ ਥੱਲੇ ਕਹਿਣ ਵਾਲਾ ਨਹੀਂ ਜਾਂਦੀ, ਕਮਾਉਣ ਵਾਲਾ ਜੀ। ਇਸ ਟਾਈਮ ਆਪਣੇ ਘਰੇ ਚਾਹੇ ਕੋਈ ਪੰਜ ਡੰਗ ਚੋਲੇ, ਇੱਕੀ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਇੱਕੀ ਕਿਲੋ।
ਹਾਂਜੀ।
ਅੱਛਾ,
ਸੂਈ ਨੂੰ ਅਜੇ ਅੱਠਵਾਂ ਨੌਵਾਂ ਦਿਨ ਹੈ।
ਬੱਚਾ ਮਗਰ ਕੱਟਾ ਕੱਟੀ?
ਕੱਟਾ ਜੀ, ਕੱਟਾ ਜੀ, ਕੱਟਾ ਐਮ ਉਨੱਤੀ ਦਾ ਜੀ।
ਕੱਟਾ ਐਮ ਉਨੱਤੀ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹਦੀ ਕੀ ਡਿਮਾਂਡ ਕੀ ਕਰਦਾ?
ਇਹਦਾ ਮੁੱਲ ਤਾਂ ਨੌ ਲੱਖ ਰੁਪਏ ਕਰ,
ਦੇਣ ਲੈਣ ਵਾਲੀ ਗੱਲ ਮੌਕੇ ਸਵਾ ਸੱਤ ਲੱਖ ਦੀ ਦੇਵਾਂਗੇ।
ਸਵਾ ਸੱਤ ਲੱਖ ਰੁਪਏ ਦੀ ਦੇ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ ਬੰਦਾ।
ਅੱਛਾ, ਚੱਲ ਮੋਬਾਈਲ ਨੰਬਰ ਬਾਅਦ ਚ ਬੋਲਾਂਗੇ, ਫਿਰ ਦੂਜਾ ਨਗ ਖੋਲ ਦੇ ਸੱਜਣਾ। ਹੈ ਵੀ ਦੂਜੇ ਨਗ ਤੇ ਮਰਵਾਉਂਦੇ ਆ ਝਾਤੀ ਤੁਹਾਨੂੰ।
ਲੈ ਵੀ ਲੈ ਵੀ ਦੋਸਤੋ, ਤੁਹਾਨੂੰ ਨੌ ਨੌ ਲੱਖ ਵਾਲੀਆਂ ਆਪਾਂ ਝੋਟੀਆਂ ਤੋਰ ਕੇ ਦਿਖਾਉਣੇ ਬਾਈਆਂ ਦੀਆਂ।
ਤੇ ਆ ਲਓ, ਤੇ
ਆਹ ਚੈੱਕ ਕਰੋ ਤੁਰਦੇ ਨੂੰ ਝੋਟੀ ਨੂੰ, ਬਹੁਤ ਸੋਹਣੀ ਜ਼ਬਰਦਸਤ ਝੋਟੀ ਆ ਜੀ।
ਬਾਈ ਕੋਲੇ ਚੰਗੇ ਮਾਲ ਵੀ ਸੁਨੱਖਾ ਤੇ ਰੇਟ ਵੀ ਸੁਨੱਖਾ।
ਦੇਖੋ ਤੁਸੀਂ ਹਨਾ, ਹਾਰ ਸ਼ਿੰਗਾਰ ਬਾਈ ਨੇ ਪੂਰੇ ਲਾਇਆ ਤੇ ਆਰਡਰ ਵੀ ਬਹੁਤ ਸੋਹਣਾ ਲੱਗਿਆ ਹੋਇਆ।
ਤੇ ਇੱਕ ਵਾਰੀ ਤੋਰਾ ਤਾਰਾ ਕਰੋ ਤੇ ਆਰਡਰ ਗੈਪ ਵਾਲਾ ਥਣ, ਗਿੱਠ ਗਿੱਠ ਦੇ ਦੀ ਗੈਪ ਥਣ ਚ ਤੇ ਮੁੱਠੀ ਥਣ ਲੱਗੇ ਹੋਇਆ।
ਦੇਖੋ ਤੁਸੀਂ, ਬਾ ਕਮਾਲ ਝੋਟੀ ਆ ਗਈ। ਡਿਟੇਲ ਆਪਾਂ ਬਾਈ ਤੋਂ ਸਾਰੀ ਲਵਾਂਗੇ।
ਤੇ ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ।
ਮਾਲ ਮੁੱਲ
ਵਿੱਚ ਕਾਹਨੂੰ ਡਾਉਣਾ ਮੈਂ ਇਹਨੂੰ ਯਾਰ, ਉਹਦੀ ਵੀਡੀਓ ਬਣ ਗਈ ਆ, ਕੀ ਕਰੀ ਜਾਂਦੀ।
ਤੇ ਇੱਕ ਵਾਰ ਇਹ ਆ ਲਓ, ਤੇ ਮੋਬਾਈਲ ਨੰਬਰ ਲੈ ਕੇ ਦੇਵਾਂਗੇ, ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ ਵੀ ਇਹ ਕਿੰਨੇ ਦੁੱਧ ਤੇ ਕਿੰਨਾ।
ਕਰਦੇ ਆ ਬਾਈ ਨਾਲ ਗੱਲਬਾਤ ਆਪਾਂ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਦੀ ਮਾਲਕਣ ਹਨਾ, ਸਾਰੀ ਡਿਟੇਲ ਲੈਣੇ ਆ।
ਹਾਂ ਹਾਂ, ਇਹਦੇ ਬਾਰੇ ਡਿਟੇਲ ਦੱਸ ਬਾਈ।
ਇਹ ਵੀ ਚਾਰ ਦੰਦੀ ਆ ਜੀ।
ਇਹ ਵੀ ਚਾਰ ਦੰਦ।
ਹਾਂਜੀ।
ਇਹਦਾ ਸਵਾ ਤਿੰਨ ਲੱਖ।
ਹਾਂਜੀ, ਇਹਦਾ ਦੂਜਾ ਸੂਆ ਜੀ।
ਕਿੰਨਵੇਂ ਸੂਏ ਸੂਈ ਆ ਬਾਈ? ਦੂਜਾ ਸੂਆ। ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਨੇ?
ਇਹਨੇ ਅਠਾਰਾਂ ਕਿਲੋ ਦਿੱਤਾ ਜੀ ਪਹਿਲੇ ਸੂਏ, ਉੱਨੀ ਸਾਢੇ ਉੱਨੀ ਕਿਲੋ ਤਾਂ ਦੁੱਧ ਹੁਣ ਵੀ ਝੋਟੀ ਥੱਲੇ ਹੈਗਾ ਜੀ।
ਅਠਾਰਾਂ ਕਿਲੋ। ਹੁਣ ਕੀ ਉਮੀਦ ਰਹੂ ਬਾਈ ਇਹ ਤੋਂ?
ਅੱਛਾ
ਠੀਕ ਆ, ਉੱਨੀ ਸਾਢੇ ਉੱਨੀ ਕਿਲੋ। ਠੀਕ ਆ, ਜ਼ਬਰਦਸਤ ਆਰਡਰ ਹੈਗਾ।
ਇਹ ਛੇ ਦੰਦ ਹੈ ਜੀ।
ਛੇ ਦੰਦ ਦਾ ਮੂੰਹੋਂ।
ਅੱਛਾ,
ਠੀਕ ਆ, ਤੇ ਮੁੱਲ ਇਹਦਾ ਬਾਈ ਸਵਾ ਤਿੰਨ?
ਇਹਦਾ ਸਵਾ ਤਿੰਨ ਲੱਖ ਰੁਪਈਆ ਜੀ, ਤੇ ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ, ਠੀਕ ਆ, ਮਾਨਤਾਨ ਹੋ ਜਾਊਗਾ।
ਮਾਂ ਤਨ ਹੋ ਜੂ।
ਕਿਹੜਾ ਪਿੰਡ ਆਪਣਾ ਬਾਈ ਦਾ?
ਗੁਰੂ ਗੋਰਾ ਜੀ ਅੰਕਲ ਦਾ ਤੇ ਆਪਣਾ ਪਿੰਡ ਸੰਦੋਵਾਲ ਜੀ।
ਠੀਕ ਆ,
ਅੱਛਾ, ਸਾਂਝਾ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਮੋਬਾਈਲ ਨੰਬਰ ਬੋਲ ਇੱਕ ਵਾਰੀ।
ਠੀਕ ਆ, ਠੀਕ।
ਅਠਾਨਵੇਂ ਸੱਤ ਸਤਾਈ ਇਕਵੰਜਾ ਸੱਤ ਇਕੱਤੀ,
ਹਾਂ, ਇੱਕ ਵਾਰੀ ਫੇਰ।
ਅਠਾਨਵੇਂ ਸੱਤ ਸੌ ਸਤਾਈ ਇਕਵੰਜਾ
ਇਕਵੰਜਾ ਸੱਤ ਇਕੱਤੀ।
ਇੱਕ ਦੂਜਾ ਨੰਬਰ ਲੈ ਲਓ ਜੀ,
ਇਕਵੰਜਾ ਸੱਤ ਇਕੱਤੀ। ਠੀਕ
ਹਾਂ
ਬਿਆਸੀ ਛੇ ਅੜਤਾਲੀ
ਆ, ਇੱਕ ਠੀਕ ਹੈ ਜੀ,
ਹਾਂ,
ਛਿਆਸੀ ਚਾਰ ਸੌ ਬਾਈ,
ਠੀਕ ਹੈ।
ਇੱਕ ਵਾਰੀ ਹੋਰ ਬੋਲ ਦੇ ਬਾਈ।
ਬਿਆਸੀ ਛੇ ਸੌ ਅੜਤਾਲੀ ਛਿਆਸੀ ਚਾਰ ਸੌ ਬਾਈ।
ਠੀਕ ਹੈ ਜੀ, ਠੀਕ ਆ, ਇਹ ਆਪਣੀ ਝੋਟੀ ਆ।
ਇਹ ਲਿਆਓ ਬਈ, ਇੱਕ ਵਾਰੀ ਦੂਰੋਂ ਦਿਖਾ ਦਿਆਂ।
ਠੀਕ ਆ,
ਇੱਕੀ ਕਿਲੋ ਆ ਜੀ।
ਇਹਦੇ ਥੱਲੇ ਇੱਕੀ ਕਿਲੋ
ਇਹ ਦੂਜੇ ਸੂਏ ਵੀ ਹਾਂ, ਕੱਢੀ ਕੱਢੀ ਜੋੜਾ ਹੀ ਕਰ
ਹਾਂਜੀ, ਦੁਬਾਰੇ ਕੱਢਾਂ ਜੋੜਾ ਜੋੜਾ ਹੀ ਕੱਢਦਾ ਮੈਂ।
ਜੋੜਾ ਕੱਢ ਦੇ।
ਲੈ ਵੀ, ਜੋੜਾ ਤੋਰ ਕੇ ਦਿਖਾਉਣਾ ਤੁਹਾਨੂੰ ਦੋਨੇ ਆਪਾਂ। ਇੱਧਰ ਜਿਹੜੀ ਪਹਿਲੇ ਨੰਬਰ ਤੇ ਖੜੀ ਹੈਗੀ ਆਹ ਝੋਟੀ, ਇੱਕੀ ਕਿਲੋ ਬਾਈ ਦਾ ਦੁੱਧ ਆਪਾਂ ਚੋਗੇ ਪੰਜ ਲਾਂਗੇ, ਤਸੱਲੀ ਨਾਲ ਦੇ ਦਾਂਗੇ।
ਇਹਦੇ ਥੱਲੇ ਇੱਕੀ, ਤੇ ਰੇਟ ਵੀ ਚੰਗਾ ਹੈ ਤੇ ਤੁਸੀਂ ਸੁਣ ਲਿਆ।
ਤੇ ਜੋੜੇ ਨੂੰ ਤੁਰਦੇ ਚੈੱਕ ਕਰ ਲਿਓ ਤੁਸੀਂ, ਦੇਖ ਸਕਦੇ ਹੋ, ਬਹੁਤ ਸੋਹਣੀਆਂ ਝੋਟੀਆਂ ਗੀਆਂ, ਜ਼ਬਰਦਸਤ।
ਤੇ ਆ ਲਓ, ਆ ਲਓ ਜੀ,
ਇੱਕੀ ਕਿਲੋ ਇਹਦਾ ਆਪਾਂ ਰੇਟ ਇਹਦਾ
ਆਓ। ਪਹਿਲੇ ਇਹ ਆ ਇੱਕੀ ਤੇ ਉਹਦੇ ਕੁਛ ਘੱਟ ਦੱਸਿਆ ਸੀਗਾ।
ਤੇ ਨੰਬਰ ਤੁਹਾਨੂੰ ਇਹਦਾ ਬੋਲਤਾ ਜੇ
ਮੋਬਾਈਲ ਨੰਬਰ ਬੋਲਤਾ ਇੱਕ ਵਾਰੀ ਜੀ।
ਦੋਸਤੋ ਸੋਨੂੰ ਦੋਸਤੋ ਤੁਹਾਨੂੰ ਇੱਕ ਬਾਈਆਂ ਦੀ ਝੋਟੀ ਤੋਰ ਕੇ ਦਿਖਾਉਣਾ, ਜਿਹੜੇ ਦਾ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ ਬੈਕ ਸਾਈਡ ਨੂੰ ਦੇਖੋ ਤੁਸੀਂ ਨਾ ਆਰਡਰ।
ਮੱਝ ਦੁੱਧ ਵਾਲੀ ਹੈਗੀ ਬਿਲਕੁਲ, ਤੇ ਤੋਰਾ ਤਰਾ ਕਰਾਉਂਦੇ ਆ ਇੱਕ ਵਾਰੀ ਚੈੱਕ। ਤੇ ਆਰਡਰ ਦੇਖ ਕੇ ਨਾ ਸੁਨੱਖਾ ਬਣਿਆ ਹੋਇਆ, ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਵੀ ਇਹ ਕਿੰਨੇ ਪੈਸੇ, ਕਿੰਨਾ ਦੁੱਧ।
ਤੇ ਬਾਕੀ ਡਿਟੇਲ ਲੈਣੇ ਆ ਬਾਈ ਤੋਂ ਵੀ ਕੀ ਮੰਗ ਕਰਦੇ, ਕਿੰਨੇ ਦੁੱਧ ਦੀ ਮਾਲਕ ਨਾ, ਸਾਰੀ ਡਿਟੇਲ ਲੈ ਕੇ ਦਵਾਂਗੇ।
ਤੇ ਆਰਡਰ ਕਰਮ ਵਾਲੀ ਤੇ ਬੜਾ ਚੰਗਾ ਲੱਗਿਆ ਹੋਇਆ। ਇਹ ਆ ਲਓ, ਤੇ ਲੇਵਾ ਪਿੱਛੇ ਨੂੰ ਨਿਕਲਦਾ। ਤੇ ਸਾਰੀ ਡਿਟੇਲ ਪੁੱਛਾਂਗੇ ਵੀ ਇਹ ਕਿੰਨਾ ਦੁੱਧ ਤੇ ਕਿੰਨਾ ਪੈਸਾ, ਕਿਹੜਾ ਪਿੰਡ।
ਮਾਰ ਕੇ ਬਾਈ ਦਾ
ਲੈ ਕਰਦੇ ਆਂ ਗੱਲ ਫਿਰ। ਕਿਵੇਂ ਮੁੰਡਿਆ, ਕਿਹੜਾ ਪਿੰਡ ਹੈ?
ਵਧੀਆ ਜੀ। ਜਮਾਰ ਕੇ।
ਹੈਂ, ਜਮਾਰ ਕੇ ਉਹ ਮਾਨਸਾ ਚ।
ਜਮਾਰ ਕੇ। ਤੇ ਬਾਈ ਕਿੰਨੇ ਸੂਏ ਸੂਈ ਹੈ? ਦੂਜਾ ਸੂਆ ਜੀ? ਹਾਂ। ਸੱਜੇ ਸੂਏ ਸੂਈ ਆ।
ਤੇ
ਕਿੰਨੇ ਕੁ ਦਿਨ ਹੋ ਗਏ ਸੂਏ ਨੂੰ? ਪੰਜ ਪੰਜ ਦਿਨ ਹੋ ਗਏ।
ਪੰਜ ਦਿਨ ਸੂਈ ਨੂੰ ਹੋਇਆ ਬਾਈ ਕਹਿੰਦਾ, ਤੇ ਪੰਦਰਾਂ ਲੀਟਰ ਦੁੱਧ ਹੈ।
ਪੰਦਰਾਂ ਕਿਲੋ ਦੁੱਧ ਆ। ਆਰਡਰ ਆਰਡਰ ਬਹੁਤ ਜ਼ਬਰਦਸਤ ਲੱਗਿਆ ਹੋਇਆ, ਦੇਖੋ ਜੀ ਬੈਕ ਸਾਈਡ ਨੂੰ।
ਕਿੰਨਾ ਕੁ ਸੱਚ ਤੇ ਕਿੰਨਾ ਕੁ ਝੂਠ ਇਹ ਤਾਂ ਕੁਝ ਕਹਿ ਨਹੀਂ ਸਕਦੇ।
ਤੇ ਰੇਟ ਦੀ ਗੱਲ ਆਈ ਨੇ ਬਈ, ਰੇਟ ਕੀ ਕਰਤਾ?
ਆਰਡਰ ਮੱਝ ਦਾ ਬਣਿਆ ਹੋਇਆ।
ਢਾਈ ਲੱਖ ਜੀ। ਢਾਈ ਲੱਖ।
ਢਾਈ ਲੱਖ ਰੁਪਇਆ ਰੇਟ ਕਰਦੇ,
ਲੈਣ ਦੇਣ ਕਿੱਥੋਂ ਤੱਕ ਹੋ ਜੂ? ਲੈਣ ਦੇਣ ਸਵਾ ਦੋ ਦਾ ਹੋ ਜੂਗਾ। ਸਵਾ ਦੋ।
ਸਵਾ ਦੋ ਲੈਣ ਦੇਣ ਹੋ ਜੂ, ਢਾਈ ਲੱਖ ਮੰਗਦੇ ਹੋ।
ਠੀਕ ਆ, ਨੰਬਰ ਬੋਲ ਦੇ ਇੱਕ ਵਾਰੀ ਬਾਈ ਆਪਣਾ। ਤਿਹੱਤਰ ਅੱਠ ਸੌ ਇੱਕ ਜੀ। ਤਿਹੱਤਰ ਅੱਠ ਸੌ ਇੱਕ ਉਨੱਤਰ ਦੋ ਤਰੇਹਠ। ਉਨੱਤਰ ਦੋ ਸੌ ਤਰੇਹਠ। ਪਿੰਡ ਜਵਾਰ ਕੇ ਹੈਗਾ।
ਇੱਕ ਵਾਰੀ ਫਿਰ ਬੋਲਿਓ, ਇੱਕ ਵਾਰੀ ਫਿਰ ਬੋਲਿਓ।
ਠੀਕ ਆ। ਤਿਹੱਤਰ ਅੱਠ ਸੌ ਇੱਕ ਉਨੱਤਰ ਦੋ ਤਰੇਹਠ।
ਹਾਂ ਠੀਕ ਹੈ।
ਬਾਈ ਤੁਹਾਨੂੰ ਦੇ ਦਾਂਗੇ।
ਇਹ ਆ ਲਓ, ਚੰਗਾ ਦੁੱਧ ਰਿਕਾਟ ਵਾਲੀ ਮੱਝ ਹੈਗੀ।
ਚੰਗੇ ਦੁੱਧ ਰਿਕਾਰਡ ਵਾਲੀ ਝੋਟੀ
ਆਰਡਰ ਬੜਾ ਸੁਨੱਖਾ ਬਣਿਆ ਹੋਇਆ।
ਝੋਟੀ ਨੂੰ ਲੱਗਿਆ ਹੋਇਆ।
ਬੱਚੀ ਦਿਖਾਉਂਦੇ ਆਗੇ ਜਮਾ ਬ੍ਰਾਂਡ ਹੀ। ਤੇ ਆ ਲਓ, ਤੇ ਡਿਟੇਲ ਪੁੱਛਦਾ ਜੀ, ਕਿੰਨੇ ਚਿਰ ਦੀ ਇਹ ਬਾਈ ਆਪ ਗਾਈ?
ਇਹ ਸੂਈ ਨੂੰ ਬਈ ਅੱਜ ਦਸਵਾਂ ਦਿਨ ਹੈ ਜੀ, ਦੂਜੇ ਜੀ।
ਸੂਏ ਕਿਵੇਂ ਆ, ਉਮਰ ਦੀ ਕਿੰਨੀ ਕੁ ਹੈ?
ਉਮਰ ਦੀ ਤਾਂ ਹੈਗੀ ਆ ਬਾਈ, ਚੌਗੀ ਹੈ।
ਚੌਗੀ ਆ। ਮਗਰ ਬੱਚਾ ਕੀ ਹੈ ਇਹਦੇ?
ਬੱਸਾ ਬਾਈ ਮਗਰ।
ਬੱਚਾ। ਦੁੱਧ ਕੈ ਲੀਟਰ ਦੀ ਮਾਲਕ ਹੈ?
ਦੁੱਧ ਹੁਣ ਵੀਹ ਤਿਆਰ ਆ ਬਾਈ ਥੱਲੇ, ਜਮਾ ਤਿਆਰ ਆ ਬਾਈ ਗੱਬੇ ਮਾਲ।
ਵੀਹ ਤਿਆਰ ਹੈ। ਅੱਛਾ, ਇਹ ਚੱਪ ਚ ਪੈਂਦੀ ਹੈ।
ਹਾਂ ਬਾਈ, ਕ੍ਰਾਸ ਆ ਬਈ ਥੋੜੀ।
ਅੱਛਾ ਅੱਛਾ, ਕਲੋਸ ਆ ਥੋੜੀ ਜੀ। ਠੀਕ ਆ। ਤੇ ਕੀ ਡਿਮਾਂਡ ਕਰਦਾ ਹੁਣ ਇਹਦੀ?
ਅੱਸੀ ਹਜ਼ਾਰ ਰੁਪਏ ਮੰਗਦੇ ਆ।
ਅੱਸੀ ਹਜ਼ਾਰ।
ਹਾਂਜੀ,
ਠੀਕ ਹੈ। ਤੇ ਮੌਕੇ ਤੇ?
ਮੌਕੇ ਤੇ ਮਾਨਤਾਨ ਕਰਦੇ।
ਅੱਛਾ, ਪਿੰਡ ਕਿਹੜਾ?
ਜੌਂਦ ਪਿੰਡ ਹੈ ਜੀ ਆਪਣਾ।
ਜੈਦ ਜੌਂਦ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਤੇਰਾ।
ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਚੁਰੰਜਾ ਛੱਤੀ ਜੀ।
ਹੂੰ ਇੱਕ ਵਾਰੀ ਫੇਰ ਬੋਲ।
ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਚੁਰੰਜਾ ਛੱਤੀ।
ਤੇ ਮਗਰ ਬੱਚਾ ਕੀ ਹੈ ਇਹਦੇ?
ਬੱਸਾ ਜੀ ਮਗਰ।
ਬੱਚਾ। ਤੇ ਦੁੱਧ ਕਿੰਨੇ ਲੀਟਰ ਆ?
ਦੁੱਧ ਵੀਹ ਤਿਆਰ ਆ ਜੀ।
ਵੀਹ ਤਿਆਰ ਹੈ। ਠੀਕ, ਸੰਪਰਕ ਕਰ ਲਓ ਮੋਬਾਈਲ ਨੰਬਰ।
ਇਹ ਬਾਈ ਉੱਥੇ ਰੇਹੜੀ ਹੁੰਦੀ ਜੂਸ ਵਾਲੀ, ਜਦੋਂ ਉੱਪਰ ਲੱਡਾ ਨਹੀਂ ਆਉਂਦੇ ਕਾਲਜ ਦੇ, ਉਹੀ ਹੈ ਨਾ ਬਾਈ?
ਅੱਜ ਹਾਂ ਹੋਈ ਆ।
ਕਾਲਜ ਦੇ ਸਾਹਮਣੇ, ਕਾਲਜ ਦੇ ਸਾਹਮਣੇ
ਹਾਂ, ਆ ਬੱਚੀ ਕਿਹਦੀ ਆ?
ਆਪਣੀ ਹੈ ਇਹ।
ਯਾਰ ਆਦੀ ਵੀਡੀਓ ਬਣਾ।
ਮੇਰੇ ਕੋਲ ਦੇਸੀ
ਇਹ ਲੱਕੜ ਵਾਂਗੂ ਪੜਦਾ ਓਏ।
ਕੋਈ ਜਾਂਦੇ
ਹੈ। ਹਾਂ, ਸ਼ਾਂਤ ਆਰਾਮ ਆਉਂਦਾ ਨਾ, ਸੋਹਣਾ ਲੱਗਦਾ। ਜਰਾ ਝੁੰਜਰਾ ਪਾ ਕੇ ਲਿਆਇਆ ਬਾਈ, ਪੂਰੀ ਸ਼ਿੰਗਾਰ ਕੇ ਝੋਟੀ। ਤੇ ਇਹ ਦੂਜਾ ਨਗ ਵੀ ਇਹਨਾਂ ਵੀਰਾਂ ਕੋਲ ਹੀ ਹੈ। ਤੇ ਪਹਿਲਾਂ ਆ ਦਿਖਾਈ ਹੈ ਤੇ ਹੁਣ ਇਹਦਾ ਤੋਰਾ ਤਾਰਾ ਕਰਾਉਣਾ ਚੈੱਕ। ਤੇ ਉਹ ਕੁਛ ਦਿਨਾਂ ਦੀ ਕੱਚੀ ਸੀ ਤੇ ਇਹ ਸੂਈ ਹੋਈ ਆ। ਕਿਹ ਦਿਨਾਂ ਦੀ ਸੂਈ ਆ ਮੁੰਡਾ?
ਛੇਵਾਂ ਦਿਨ ਹੈ ਯਾਰ।
ਛੇਵਾਂ ਦਿਨ ਹੈ। ਆ ਜਾ, ਮੋੜ ਲਿਆ ਸੱਜਣਾ। ਲੈ ਵੀ ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰੋ ਚੈੱਕ ਮੱਝ ਦੀ, ਕੁੰਡੇ ਸਿੰਗ ਤੇ ਬਿਲਕੁਲ ਸ਼ਿੰਗਾਰੀ ਹੋਈ ਆ ਤੇ ਗੈਪ ਵਾਲਾ ਥਣ ਲੱਗਿਆ ਹੋਇਆ। ਇਹ ਆਰਡਰ ਉਡਰ ਆਪ ਹੀ ਕਰ ਲਓ ਚੈੱਕ। ਤੇ ਇਹਦੀ ਡਿਟੇਲ ਪੁੱਛਦਾ। ਬੱਚਾ ਮਗਰ ਕੀ ਆ ਬਾਈ ਇਹਦੇ?
ਕੱਟੀ ਹੈ ਜੀ।
ਕੱਟੀ ਆ। ਕਿੰਨੇ ਦਿਨ ਹੋਇਆ ਸੂਈ ਨੂੰ?
ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ। ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਇਸ ਟਾਈਮ ਪੰਦਰਾਂ ਕਿਲੋ ਤਿਆਰ ਹੈ ਜੀ।
ਪੰਦਰਾਂ ਕਿਲੋ ਤਿਆਰ ਹੈ। ਤੇ ਸੂਏ ਕਿਵੇਂ ਹੋਊਗੀ?
ਸੂਏ ਦੂਜੇ ਹੈ ਜੀ।
ਦੂਜੇ ਆ। ਤੇ ਹੁਣ ਕੀ ਡਿਮਾਂਡ ਕਰਦੇ?
ਇੱਕ ਅੱਸੀ ਮੰਗਦੇ।
ਇੱਕ ਅੱਸੀ। ਮੌਕੇ ਤੇ?
ਮੌਕੇ ਤੇ ਹੋ ਜਾਊਗਾ ਜੀ ਘੱਟ ਵੱਧ।
ਮੌਕੇ ਤੇ ਮਾਨਤਾਨ ਅੱਛਾ, ਤੇ ਮੋਬਾਈਲ ਨੰਬਰ?
ਮੌਕੇ ਤੇ ਹੋ ਜਾਊਗਾ, ਕਰ ਦੂੰਗਾ ਜੀ। ਮੋਬਾਈਲ ਨੰਬਰ ਜੀ ਸਤਾਸੀ ਸਤਾਈ ਜ਼ੀਰੋ ਇੱਕੀ ਛੇ ਸੌ ਬਾਹਠ ਜੀ।
ਹੂੰ ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਸੋਲਖੀਆਂ ਜੀ, ਜ਼ਿਲ੍ਹਾ ਰੋਪੜ ਹੈ ਜੀ।
ਰੋਪੜ ਚ। ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਪਰ ਇੱਕ ਵਾਰੀ ਮੈਂ ਫੇਰ ਮੱਝ ਤੇ ਕੈਮਰਾ ਮਾਰਦਾ ਤੇ ਇੱਕ ਵਾਰੀ ਮੈਂ ਦਿਖਾ ਦਿਆਂ ਦੂਰੋਂ। ਮਗਰ ਕੱਟੀ ਹੈ ਤੇ ਚੰਗਾ ਆਰਡਰ ਲੱਗਿਆ ਹੋਇਆ ਮੱਝ ਨੂੰ। ਤੇ ਆਹ ਲਓ ਜੀ।
ਆਪਣੀਆਂ ਕਿਹੜਾ ਪਿੰਡ ਆ? ਅੱਛਾ, ਕਿਵੇਂ ਸੂਏ ਆ?
ਇਹ ਦੂਜੇ ਸੂਏ ਆਈ ਝੋਟੀ।
ਦੂਜੇ ਸੂਏ। ਕੀ ਮੰਗਦੇ?
ਇਹ ਚਾਰ ਲੱਖ ਡਿਮਾਂਡ ਕਰ।
ਅੱਛਾ, ਮੋਬਾਈਲ ਨੰਬਰ ਬੋਲੀ।
ਛਿਹੱਤਰ ਪੰਜ ਸੌ ਉਨੱਤੀ ਇਕੱਤੀ ਨੌ ਸੌ ਸਤਾਈ।
ਅੱਛਾ, ਦੁੱਧ ਕਿੰਨਾ?
ਦੁੱਧ ਸੂਣੇ ਵਾਲੀ ਹੈ, ਹਲੇ ਦਸ ਦਿਨ ਪਏ, ਤੇਰਾਂ ਤਰੀਕ ਨੂੰ।
ਦਸ ਦਸ ਦਿਨਾਂ ਦੀ ਕੱਚੀ ਹੈ। ਠੀਕ ਹੈ, ਆ ਲਓ।